ਹਰ ਹਰ ਮਹਾਦੇਵ ਸੇਵਾ ਦਲ ਵੱਲੋਂ ਸਤਾਈਵਾਂ ਭੰਡਾਰਾ ਜੋ ਕਿ ਸ਼੍ਰੀ ਅਮਰਨਾਥ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦੋ ਗੱਡੀਆਂ Ludhiana ਤੋਂ ਰਾਸ਼ਨ ਦੀਆਂ ਰਵਾਨਾ ਹੋਈਆਂ ਨੇ। ਉਧਰ ਵਿਸ਼ੇਸ਼ ਤੌਰ ਤੇ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦੇਣ ਦੇ ਲਈ ਵਿਧਾਇਕ ਤੇ ਇਲਾਕੇ ਦੇ ਕੌਂਸਲਰ ਨਿਰਮਲ ਖੇੜਾ ਪੁੱਜੇ ਨੇ, ਜਿੱਥੇ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਸਥਾ ਦੇ ਵੱਲੋਂ ਲੰਗਰ ਭੰਡਾਰੇ ਦੀ ਸੇਵਾ ਦੇ ਲਈ ਰਾਸ਼ਨ ਦੀ ਸੇਵਾ ਭੇਜੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬੇਹੱਦ ਚੰਗਾ ਉਪਰਾਲਾ ਹੈ, ਇਸ ਤਰੀਕੇ ਨਾਲ ਅਸੀਂ ਆਪਣੇ ਭਗਵਾਨ ਨੂੰ ਯਾਦ ਵੀ ਕਰਦੇ ਹਾਂ।
ਜੀ ਖੇੜਾ ਸਾਹਿਬ, ਅੱਜ ਜਿਹੜੀ ਆ ਗੱਡੀ ਰਵਾਨਾ ਕੀਤੀ ਜਾ ਰਹੀ ਹੈ।
ਅੱਜ ਵਾਰਡ ਨੰਬਰ ਬਵੰਜਾ ਤੋਂ ਜਿਹੜੀ ਕਿ ਲੰਬੇ ਸਮੇਂ ਤੋਂ ਸੇਵਾ ਕਰਦੀ ਆ ਹਰ ਹਰ ਮਹਾਂਦੇਵ ਸੇਵਾ ਸੁਸਾਇਟੀ, ਜਿਹੜਾ ਕਿ ਸੈਂਤੀ ਨੰਬਰ ਇਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਆ, ਅਤੇ ਇਹਨਾਂ ਦੇ ਜਿਹੜੇ ਸਮੂਹ ਅਹੁਦੇਦਾਰ ਸਾਹਿਬਾਨ ਨੇ ਬੰਟੀ ਜੀ ਤੇ ਪ੍ਰਿੰਸ ਪ੍ਰਿੰਸ ਜੀ ਅਤੇ ਉਹਨਾਂ ਦੀ ਤਮਾਮ ਸਾਰੀ ਹੀ ਕਮੇਟੀ, ਕਿਉਂਕਿ ਸਾਰੇ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਗੋਗਨਾ ਜੀ ਅਤੇ ਇਹਨਾਂ ਦੇ ਸਾਰੇ ਸਾਥੀ, ਇਹ ਸਤਾਈਵਾਂ ਇੱਥੋਂ ਅੱਜ ਗੱਡੀ ਜਾ ਰਹੀ ਆ, ਜਿਹਦੇ ਵਿੱਚ ਸਾਰਾ ਲੰਗਰ ਦੀ ਸਮੱਗਰੀ ਆ।
ਪ੍ਰਿੰਸ ਸਤਾਈਵਾਂ ਭੰਡਾਰਾ।
ਇਹ ਸਤਾਈ ਸਾਲ ਹੋ ਗਏ ਇਹਨਾਂ ਨੂੰ ਇਸ ਪ੍ਰਮਾਤਮਾ ਨਾਲ ਜੁੜੇ ਹੋਏ, ਕਿਉਂਕਿ ਇੱਕ ਮੈਂ ਸਮਝਦਾ ਜਿਹੜੇ ਜੁੜੇ ਹੁੰਦੇ ਇਹਨਾਂ ਨੂੰ ਇੱਕ ਚਾਅ ਹੁੰਦਾ ਵੀ ਕਦੋਂ ਇਹ ਦਿਨ ਆਏਗਾ ਤੇ ਕਦੋਂ ਅਸੀਂ ਉੱਥੇ ਸੇਵਾ ਕਰਨ ਜਾਵਾਂਗੇ। ਉਹਦੇ ਨਾਲ ਹੀ ਇਹ ਦੋ ਮਹੀਨੇ ਲਗਭਗ ਜਿੰਨਾ ਚਿਰ ਲੰਗਰ ਚੱਲਦਾ, ਇਹਨਾਂ ਦੀ ਪੂਰੀ ਕਮੇਟੀ ਜਿਹੜੇ ਕਿ ਹਰ ਹਰ ਮਹਾਂਦੇਵ ਸੁਸਾਇਟੀ ਰਜਿਸਟਰ ਆ, ਉਹ ਸਾਰੀ ਕਮੇਟੀ ਉੱਥੇ ਹੀ ਰਹਿੰਦੇ ਆ। ਤੇ ਮੈਂ ਸਮਝਦਾ ਬੜੇ ਭਾਗਾਂ ਵਾਲੇ ਨੇ, ਕਿਉਂਕਿ ਅੱਜ ਤੱਕ ਲੋਕ ਗੁਰਦੁਆਰਾ ਸਾਹਿਬ ਜਾਂ ਮੰਦਰ ਸਾਹਿਬ, ਮੰਦਰ ਦੇ ਬਾਹਰ ਵੀ ਮੱਥਾ ਟੇਕਣ ਨੂੰ ਲੋਕਾਂ ਕੋਲ ਸਮਾਂ ਨਹੀਂ ਹੁੰਦਾ, ਤੇ ਇਹ ਭਾਗਾਂ ਵਾਲੇ ਨੇ। ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਸ਼ਕਤੀ ਬਖਸ਼ੇ, ਪੂਰੀ ਕਮੇਟੀ ਨੂੰ, ਜਿਹੜੇ ਦੋ ਮਹੀਨੇ ਉੱਥੇ ਸੇਵਾ ਕਰਦੇ ਆ ਸੰਗਤ ਦੀ, ਜਿਹੜੀ ਸੰਗਤ ਜਾਂਦੀ ਆ। ਪ੍ਰਮਾਤਮਾ ਇਹਨਾਂ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ, ਪੂਰੀ ਕਮੇਟੀ ਤੇ ਸਾਰੇ ਮੈਂਬਰਾਂ ਤੇ। ਮੈਂ ਅੱਜ ਦੇ ਦਿਨ ਤੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਹਰ ਹਰ ਮਹਾਂਦੇਵ ਉਹਨਾਂ ਅੱਗੇ ਅਰਦਾਸ ਕਰਦਾ ਸਾਰਿਆਂ ਤੇ ਚੜ੍ਹਦੀ ਕਲਾ ਤੇ ਸੁੱਖ ਸ਼ਾਂਤੀ ਬਖਸ਼ੇ। ਹਰ ਹਰ।
ਅੱਜ
ਹਾਂਜੀ ਗੋਗਨਾ ਜੀ, ਅੱਜ ਗੱਡੀ ਰਵਾਨਾ ਕੀਤੀ ਜਾ ਰਹੀ ਲੰਗਰ ਦੀ।
ਇਹ ਸਾਡੀ ਹਰ ਹਰ ਮਹਾਂਦੇਵ ਰਜਿਸਟਰ ਨੰਬਰ ਸੈਂਤੀ ਬੁਢਲਾਡੇ ਦੀ ਸੰਸਥਾ ਹੈ ਜੀ, ਜੋ ਪਿਛਲੇ ਸਤਾਈ ਸਾਲਾਂ ਤੋਂ ਸ਼੍ਰੀ ਅਮਰਨਾਥ ਜੀ ਦੇ ਚਰਨਾਂ 'ਚ ਭੰਡਾਰਾ ਲਗਾ ਰਹੀ ਹੈ, ਬਾਬਾ ਜੀ ਸੇਵਾ ਕਰ ਰਹੀ ਹੈ ਅਤੇ ਬਹੁਤ ਹੀ ਸ਼ਰਧਾ ਭਾਵ ਨਾਲ ਇਹ ਭੰਡਾਰਾ ਲੱਗਦਾ ਜੀ। ਅਤੇ ਸਾਨੂੰ ਵੀ ਉਹਨਾਂ ਨੇ ਇਹ ਕਮੇਟੀ ਨਾਲ ਜੋੜਿਆ ਹੋਇਆ ਜੀ, ਅਸੀਂ ਉਹਨਾਂ ਦੇ ਸਹਿਯੋਗੀ ਹਾਂ ਜੀ। ਸਾਡੇ ਪ੍ਰਿੰਸ ਵਰਮਾ ਜੀ, ਬੰਟੀ ਸ਼ਰਮਾ ਜੀ, ਦੀਪਕ ਸ਼ਾਨਾ ਜੀ, ਅਜੀਤਪਾਲ ਗਰਗ ਜੀ ਅਤੇ ਹੋਰ ਸਾਰੇ ਕਮੇਟੀ ਮੈਂਬਰ ਜੀ ਬਹੁਤ ਹੀ ਸ਼ਰਧਾ ਨਾਲ ਕੰਮ ਕਰ ਰਹੇ ਨੇ ਜੀ। ਅਤੇ ਅਸੀਂ ਇਹੀ ਸਾਰੀ ਸੰਗਤ ਨੂੰ ਇਹੀ ਸੰਦੇਸ਼ ਹੈ ਜੀ, ਯਾਤਰਾ ਤਾਂ ਭੋਲੇਨਾਥ ਦੀ ਨਾ ਕਦੇ ਰੁਕੀ ਹੈ ਜੀ, ਨਾ ਕਦੇ ਰੁਕਣੀ ਹੈ। ਭੋਲੇਨਾਥ ਦੀ ਯਾਤਰਾ ਹਮੇਸ਼ਾ ਹੀ ਚੱਲਦੀ ਰਹਿਣੀ ਆ, ਚਾਹੇ ਪਹਿਲਗਾਮ ਵਰਗੇ ਜਿੰਨੇ ਮਰਜ਼ੀ ਹਮਲੇ ਕੋਈ ਅਨਸ਼ਨ ਕਰਾ ਲਵੇ, ਕੋਈ ਫਰਕ ਨਹੀਂ ਪੈਣਾ ਜੀ ਭੋਲੇਨਾਥ ਦੀ ਸ਼ਰਧਾ 'ਚ, ਨਾ ਭੋਲੇਨਾਥ ਦੇ ਭਗਤਾਂ 'ਚ ਕੋਈ ਫਰਕ ਪੈਣਾ ਜੀ, ਕਿਉਂਕਿ ਭੋਲੇਨਾਥ ਦੀ ਬਹੁਤ ਕਿਰਪਾ ਜੀ ਉਹਨਾਂ 'ਤੇ। ਇਹ ਯਾਤਰਾ ਮੈਂ ਇਹ ਕਹਿਣਾ ਜੀ ਵੀ ਅਗਲੇ ਸਾਲ ਨਾਲੋਂ ਵੀ ਬਹੁਤ ਹੀ ਧੂਮਧਾਮ ਨਾਲ, ਅਗਲੇ ਸਾਲ ਨਾਲੋਂ ਵੀ ਵੱਧ ਹੋਊਗੀ ਯਾਤਰਾ ਅਤੇ ਸਾਰੇ ਭਗਤ ਬਹੁਤ ਸ਼ਰਧਾ ਨਾਲ ਯਾਤਰਾ ਕਰਨਗੇ ਜੀ। ਭੋਲੇਨਾਥ ਜੀ ਸਭ 'ਤੇ ਕਿਰਪਾ ਕਰਨਗੇ ਜੀ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਿੱਧੂ ਸਾਹਿਬ, ਅੱਜ ਗੱਡੀ ਨੂੰ ਰਵਾਨਾ ਕੀਤਾ ਜਾ ਰਿਹਾ ਹੈ ਜੀ।
ਅੱਜ ਹਰ ਹਰ ਮਹਾਂਦੇਵ ਸੇਵਾ ਦਲ ਵੱਲੋਂ ਹਰ ਸਾਲ ਦੀ ਤਰ੍ਹਾਂ ਅਮਰਨਾਥ ਦੀ ਯਾਤਰਾ ਦੇ ਸੰਬੰਧ ਵਿੱਚ ਲੰਗਰ ਦੀ ਗੱਡੀ ਜਿਹੜੀ ਹੈ ਰਵਾਨਾ ਹੋ ਰਹੀ ਹੈ। ਬੰਟੀ ਸ਼ਰਮਾ ਜੀ ਤੇ ਪ੍ਰਿੰਸ ਵਰਮਾ ਜੀ ਤੇ ਗੋਗਨਾ ਪਰਿਵਾਰ ਇਸ ਦਾ ਵਧਾਈ ਦਾ ਪਾਤਰ ਹੈ ਕਿ ਜਿਹੜੇ ਹਰ ਸਾਲ ਇਸ ਲੰਗਰ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ।
ਪ੍ਰਿੰਸ ਵਰਮਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਪੈਸ਼ਲ ਕਰਕੇ ਮੈਂ ਗੱਲ ਕਰਾਂ, ਸਾਡਾ ਵਾਰਡ ਨੰਬਰ ਬਵੰਜਾ, ਜਿਹਦੇ ਵਿੱਚ ਅਬਦੁੱਲਾਪੁਰ ਆ ਗਿਆ, ਮਨਜੀਤ ਨਗਰ ਆ ਗਿਆ ਏਰੀਆ, ਵਿਸ਼ਵਕਰਮਾ ਟਾਊਨ ਆ ਗਿਆ। ਇਹ ਏਰੀਏ ਦੇ ਵਿੱਚ ਹਰ ਘਰ ਦੇ ਵਿੱਚ ਮੈਂ ਕਹਿੰਦਾ ਪਵਿੱਤਰ ਰੂਹਾਂ ਰਹਿੰਦੀਆਂ ਨੇ। ਗੁਰੂਆਂ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਭਗਤ ਵੀ ਰਹਿੰਦੇ ਨੇ, ਜਿਹਦੇ ਵਿਸ਼ੇਸ਼ ਰੂਪ ਵਿੱਚ ਸਾਡੇ ਭਗਤ ਜੀਤ ਲਾਲ ਜੀ ਜਿਹੜੇ ਇਸ ਦੁਨੀਆ ਵਿੱਚ ਨਹੀਂ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਇੱਥੇ ਹਾਜ਼ਰ ਨੇ। ਸਾਰੇ ਹੀ ਮਤਲਬ ਵਧਾਈ ਦੇ ਪਾਤਰ ਨੇ ਜਿਹੜੇ ਕਿ ਇਸ ਲੰਗਰ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਮੈਂ ਇਸ ਹਲਕੇ ਦਾ ਸੇਵਾਦਾਰ ਹੋਣ ਤੇ ਜਿੱਥੇ ਪਰਿਵਾਰ ਦਾ ਧੰਨਵਾਦ ਕਰਦਾ, ਉੱਥੇ ਅਰਦਾਸ ਵੀ ਕਰਦਾ ਬਾਬਾ ਅਮਰਨਾਥ ਜੀ ਮਹਾਰਾਜ ਦੇ ਚਰਨਾਂ 'ਚ, ਸ਼ਿਵ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਿਓ, ਇਸੇ ਤਰ੍ਹਾਂ ਲੰਗਰ ਭੰਡਾਰੇ ਚੱਲਦੇ ਰਹਿਣ, ਸਾਡੇ ਪੰਜਾਬ ਵਿੱਚ ਏਕਤਾ ਅਤੇ ਭਾਈਚਾਰਕ ਸਾਂਝ ਬਣੀ ਰਹੇ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।